ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਗੱਡੀ ਦੇ ਵਿੱਚ ਅੰਮ੍ਰਿਤ ਲੈਬ ਦੇ ਮਾਲਕ ਦੀ ਇਸ ਹਾਲਤ ਦੇ ਵਿੱਚ ਦੇ ਮਿਲਦੀ ਹੈ ਕਿ ਪਰਿਵਾਰ ਹੈਰਾਨ ਪਰੇਸ਼ਾਨ ਹੋ ਜਾਂਦੇ ਘਰ ਦੇ ਵਿੱਚ ਰੋੜ-ਕੁਰਲੋਣ ਪੈ ਗਿਆ ਸੋ ਤਸਵੀਰਾਂ ਤੁਹਾਡ ਨਾਲ ਸਾਂਝੀਆਂ ਕਰ ਰਿਹਾ ਪੁਲਿਸ ਅਧਿਕਾਰੀਆਂ ਨੂੰ ਵੀ ਵਜਲਾ ਪਹਜਾਦਿਆਂ ਨੇ ਦੱਸਤੀ ਹੈ ਕਿ ਅੰਮ੍ਰਿਤ ਲੈਬ ਦੇ ਮਾਲਕ ਦੀ ਮ੍ਰਿਤਕ ਦੇ ਗੱਡੀ ਦੇ ਵਿੱਚ ਮਿਲਦੀ ਹੈ ਜਿਸ ਨੇ ਖੁਦ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਲਿਆ ਸੁਸਾਇਡ ਜਿਹੜਾ ਆ ਮਾਲਕ ਦੇ ਵੱਲੋਂ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਮਾਮਲਾ ਵੀ ਦਰਜ ਕੀਤਾ ਗਿਆ ਪਰਿਵਾਰ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਤੇ ਉੱਥੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਤਿੰਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਕਿਹਾ ਜਾ ਰਿਹਾ ਕਿ ਅਮਰਿਤ ਲੈਪਟਾਬ ਮਾਲਕ ਇਹਨਾਂ ਲੋਕਾਂ ਤੋਂ ਪਰੇਸ਼ਾਨ ਸੀ ਦੁਕਾਨ ਦੇ ਬਾਹਰ ਗੱਡੀਆਂ ਖਡੌਣ ਨੂੰ ਲੈ ਕੇ ਜਿਹੜਾ ਅਕਸਰ ਇਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ 5 ਸਾਲਾਂ ਤੋਂ ਕਾਫੀ ਡਿਪਰੈਸ਼ਨ ਦੇ ਵਿੱਚ ਸੀ ਜਿਸ ਦੇ ਵੱਲੋਂ ਅੱਤ ਕੇ ਖੁਫਨਾਕ ਕਦਮ ਚੁੱਕਿਆ ਗਿਆ ਪੁਲਿਸ ਦੇ ਵੱਲੋਂ ਵੀ ਇਸ ਬਾਬਤ ਜਾਣਕਾਰੀ ਦਿੱਤੀ ਗਈ ਕਿ ਅਮਰਿਤ ਲੈਬ ਦੇ ਮਾਲਕ ਵੱਲੋਂ ਪਿੰਡ ਰਾਜੇਵਾਲ ਦੇ ਵਿੱਚ ਖਾਲੀ ਜਗ੍ਹਾ ਤੇ ਆਪਣੇ ਆਪ ਨੂੰ ਪਿਸਤਲ ਦੇ ਨਾਲ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਜਾਂਚ ਦੇ ਵਿੱਚ ਜਿਹੜਾ ਪਤਾ ਲੱਗੇਗਾ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ ਹਾਲਾਂਕਿ ਸੁਸਾਇਡ ਨੋਟ ਵੀ ਲਿਖਿਆ ਗਿਆ ਜਿਸ ਦੇ ਵਿੱਚ ਉਸਨੇ ਲੋਕਾਂ ਦੇ ਨਾਮ ਜਿਹੜੇ ਲਿਖੇ ਨੇ ਪ੍ਰਦੀਪ ਗੱਬਰ ਅਤੇ ਉਸਦੇ ਦੋ بیٹے ਦੇ ਖਿਲਾਫ ਜਿਹੜਾ ਕਾਰਪਾਈ ਦੀ ਮੰਗ ਕੀਤੀ ਜਾ ਰਹੀ ਹੈ ਕਿਹਾ ਜਾ ਰਿਹਾ ਕਿ ਗੱਡੀਆਂ ਖੜੀਆਂ ਕੀਤੀਆਂ ਜਾ ਰਹੀਆਂ ਸੀ ਤੇ 5 ਸਾਲ ਤੋਂ ਇਹਨਾਂ ਦੇ ਵੱਲੋਂ ਅਮਰਿਤ ਲੈਬ ਦੇ ਮਾਲਕ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਤੇ ਪਰੇਸ਼ਾਨੀ ਦੇ ਕਾਰਨ ਹੀ ਉਸਦੇ ਵੱਲੋਂ ਕਦਮ ਚੁੱਕਿਆ ਗਿਆ ਸੋ ਤਸਵੀਰ ਤੁਹਾਡੇ ਨਾਲ ਸਾਂਝੀ ਕਰੇ ਅੰਮ੍ਰਿਤ ਲੈਬ ਦੇ ਮਾਲਕ ਹੈ ਜਿਸ ਨੇ ਪਿਸਤਲ ਦੇ ਨਾਲ ਖੁਦ ਨੂੰ ਮੌਤ ਦੇ ਘਾਟ ਉਤਾਰਿਆ ਇਸ ਬਾਬਤ ਵਧੇਰੇ ਜਾਣਕਾਰ ਦਿੰਦੇ ਆ ਪੁਲਿਸ ਦੇ ਵੱਲੋਂ ਕੀ ਕਿਹਾ ਗਿਆ ਉਹ ਵੀ ਸੁਣ ਲੈਂਦੇ ਆ ਕਤਲ ਕੇਸ ਨਹੀਂ ਇੱਕ ਨਾ ਬੌਸ ਦਾ ਬੰਦਾ ਜਿਹੜਾ ਅੰਮ੍ਰਿਤ ਲੈਬ ਕੀ ਅੰਮ੍ਰਿਤ ਸਰ ਉਹਦਾ ਮਾਲਕ ਸੀ ਉਹਨੇ ਇੱਥੇ ਰਾਜੀਵਾਲ ਇੱਕ ਖੰਡਰ ਜਗਾ ਸੀ ਬਣੀ ਉਹਦੇ ਵਿੱਚ ਆ ਕੇ ਸੁਸਾਈਡ ਕੀਤਾ ਆਪਣੇ ਪਿਸਤਲ ਦਾ ਸਰਕਾਰ ਆਪਣੇ ਲਾਇਸੈਂਸੀ ਪਿਸਤਲ ਦੇ ਨਾਲ ਉਹਦੀ ਜਿਹੜੀ ਗੱਲ ਨਿਕਲ ਕੇ ਆਈ ਆ ਵੀ ਉਹਦੀ ਇੱਥੇ ਜਹਾਜ਼ਗੜ ਲੱਗੇ ਇੱਕ ਦੁਕਾਨਾਂ ਦੁਕਾਨ ਦੇ ਲੱਗੇ ਕੋਈ ਪ੍ਰਦੀਪ ਗੱਬਰ ਨਾਂ ਦਾ ਬੰਦਾ ਤੇ ਉਹਦੇ ਬੱਚੇ ਆ ਦੋ ਲੜਕੇ ਉਹਨਾਂ ਦੇ ਨਾਲ ਉਹਨਾਂ ਦਾ ਕੋਈ ਡਿਸਪਿਊਟ ਚੱਲ ਰਿਹਾ ਪਿਛਲੇ 5-7 ਤੋਂ ਉਹ ਉਹਦੀ ਉਦੋਂ ਹੀ ਕਰਕੇ ਇਹਨਾਂ ਦਾ ਉਸ ਵਿੱਚ ਇੰਨਾ ਡਿਪਰੈਸ਼ਨ ਚ ਚਲ ਗਿਆ ਉਹਨੇ ਆਪਣਾ ਜਿਹੜਾ ਇੱਥੇ ਆ ਕੇ ਸੁਸਾਈਡ ਕੀਤੀ ਲੈਣ ਦੇਣ ਦਾ ਕਿ ਨਹੀਂ ਲੈਣ ਦੇਣ ਦਾ ਨਹੀਂ ਜੋ ਗੱਲ ਨਿਕਲ ਕੇ ਇਹ ਗੱਲ ਆਈ ਹੈ ਵੀ ਉਹ ਉਹਨਾਂ ਦੇ ਕੋ ਗੱਡੀਆਂ ਖੜੀਆਂ ਕਰਨ ਤੁਸੀਂ ਉਹ ਕਹਿੰਦੇ ਸਾਡੀਆਂ ਦੁਕਾਨਾਂ ਦੇ ਮੋਰੇ ਇਹ ਗੱਡੀਆਂ ਆਪਣੀਆਂ ਖੜੀਆਂ ਕਰ ਲੈਂਦੇ ਆ ਤੇ ਸਾਡਾ ਰਸਤਾ ਬੰਦ ਕਰਦੇ ਆ ਸਰ ਸੁਸਾਈਡ ਨੋਟ ਵੀ ਮਿਲਿਆ ਕੋਈ ਹਾਂਜੀ ਸੁਸਾਈਡ ਨੋਟ ਮਿਲ ਗਿਆ ਸਾਨੂੰ ਕਿਹਨੇ ਨਾਮ ਇਹਦੇ ਉਹਦੇ ਵਿੱਚ ਇੱਕ ਪ੍ਰਦੀਪ ਗੱਬਰ ਤੇ ਉਹਦੇ ਲੜਕੇ ਹੈਗੇ ਆ ਦੋ ਲੜਕੇਆਂ ਦਾ ਨਾਮ ਮੇਨ ਕਾਰਨ ਕੀ ਹੈ ਮੇਨ ਕਾਰਨ ਇਹੀ ਉਹ ਬਸ ਉਹਨੇ ਇਹੀ ਲਿਖਿਆ ਹੈ ਉਹਦੇ ਵਿੱਚ ਵੀ ਮੈਂ ਇਹਨਾਂ ਤੋਂ ਤੰਗ ਆ ਕੇ ਤੇ ਮੈਨੂੰ ਘਰਾਸੀ ਜਿਆਦਾ ਕਰਦੇ ਰਹੇ ਪਿਛਲੇ 4-5 ਸਾਲ ਤੋਂ ਅਗਲੀ ਕਾਰਵਾਈ ਕੀ ਹੋਣੀ ਹੈ ਉਹਦੀ ਬਸ ਪਰਚਰ ਸੀ ਰਜਿਸਟਰਡ ਕਰਤਾ ਪਰਚਰ ਰਜਿਸਟਰਡ ਕਰਕੇ ਉਹਦੀ ਕਾਰਵਾਈ ਕਰ ਰਹੇ ਹਾਂ ਮੁਰਜਨ ਰਜਿਸਟਰਡ ਨਹੀਂ ਅਜੇ ਕਿੰਨੇ ਬੰਦਿਆਂ ਦੇ ਪਰਚਾ ਸੀ ਇਹ ਤਿੰਨ ਬੰਦੇ ਨਾਮ ਦੱਸੋ ਹਾਂਜੀ ਪ੍ਰਦੀਪ ਗੱਬਰ ਦੋ ਦੇ ਲੜਕੇ ਠੀਕ ਹੈ ਕਤਲ ਕੇਸ